Vishav T V ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ।
ਅੱਜ ਸਾਡੇ ਨਾਲ ਨੇ ਇੱਕ ਵਾਰੀ ਫੇਰ ਸਾਡੇ ਸੀਨੀਅਰ ਜਰਨਲਿਸਟ ਸੈਂਡੀ ਗਿੱਲ ਜੀ, ਔਰ ਗੱਲ ਕਰਨ ਜਾ ਰਹੇ ਹਾਂ ਅੱਜ ਅਸੀਂ ਅਮੇਠੀ ਹਲਕੇ ਦੀ। ਅਮੇਠੀ ਉਹ ਹਲਕਾ ਹੈ ਜਿੱਥੋਂ ਸਿਮਰਤੀ ਇਰਾਨੀ ਜੇਤੂ ਸੀ ਤੇ ਰਾਹੁਲ ਗਾਂਧੀ ਜਿਹੜੇ ਉਦੋਂ ਇਲੈਕਸ਼ਨ ਹਾਰ ਗਏ ਸੀ, ਔਰ ਸ਼ਾਇਦ ਉਸੇ ਜਿੱਤ ਦਾ ਜਿਹੜਾ ਇਨਾਮ ਮਿਲਿਆ, ਕਿਉਂਕਿ ਬੀਜੇਪੀ ਦੇ ਵਿੱਚ ਜੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਤੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਉਹਨਾਂ ਤੋਂ ਬਾਅਦ ਤੀਸਰੇ ਨੰਬਰ ਦੀ ਸਭ ਤੋਂ ਵੱਡੀ ਨੇਤਾ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਸਿਮਰਤੀ ਇਰਾਨੀ। ਔਰ ਇਸ ਵਾਰ ਵੀ ਬੜੀ ਉਹਨਾਂ ਨੇ ਜ਼ੋਰ ਸ਼ੋਰ ਨਾਲ ਤਿਆਰੀ ਕੀਤੀ ਸੀ ਵੀ ਸ਼ਾਇਦ ਰਾਹੁਲ ਗਾਂਧੀ ਨੂੰ ਦੂਸਰੀ ਵਾਰੀ ਵੀ ਉਹ ਹਰਾਉਣ ਦਾ ਯਤਨ ਕਰੇਗੀ।
जिसने राष्ट्र के राजनीतिक इतिहास में एक भूचाल ला दिया, जब कांग्रेस पार्टी के राष्ट्रीय अध्यक्ष उनके शहजादों को अमेठी की जनता ने धूल चटाई और लोकतंत्र को ये संदेश दिया कि अगर सांसद पंद्रह साल लापता रहा तो उसका क्या, पूरे खानदान का बोरिया बिस्तर बांधने की ताकत गरीब नागरिक में है।
ਪਰ ਇਸ ਵਾਰ ਰਾਹੁਲ ਗਾਂਧੀ ਜੀ ਨੇ ਇੱਕ ਸਧਾਰਨ ਜੇ ਕਹਿ ਲਓ ਵੀ ਕੋਈ ਬਹੁਤ ਵੱਡੇ ਲੀਡਰ ਨੂੰ ਉਹਨਾਂ ਦੇ ਸਾਹਮਣੇ ਖਿਲਾਰਨ ਦੀ ਬਜਾਏ ਇੱਕ ਕੋਈ ਇੰਨਾ ਚਰਚਿਤ ਨਹੀਂ ਪੂਰੇ ਇੰਡੀਆ ਲੈਵਲ 'ਤੇ ਉੱਤੇ ਜਿਸ ਸ਼ਖਸ ਨੂੰ ਖੜ੍ਹਾ ਕੀਤਾ ਹੈ, ਉਹ ਕੌਣ ਸੀ, ਕੀ ਉਹਦਾ ਨਾਂ ਸੀ ਤੇ ਇਹ ਕੀ ਪਾਲਿਸੀ ਸੀਗੀ ਕਾਂਗਰਸ ਦੀ, ਅੱਜ ਇਸੇ ਵਿਸ਼ੇ 'ਤੇ ਗੱਲਬਾਤ ਕਰਨ ਲਈ ਸੈਂਡੀ ਗਿੱਲ ਜੀ ਸਾਡੇ ਨਾਲ ਮੌਜੂਦ ਨੇ। ਗਿੱਲ ਸਾਹਿਬ, ਇਹ ਕੀ ਪਾਲਿਸੀ ਆ ਵੀ ਅਸੀਂ ਤਾਂ ਸਮਝਦੇ ਸੀਗੇ ਵੀ ਐਰਕਾਂ ਬਹੁਤ ਵੱਡੇ ਲੈਵਲ ਦਾ ਕੋਈ ਲੀਡਰ ਛੱਡਣਗੇ, ਵੀ ਐਰਕਾਂ ਸਿਮਰਤੀ ਇਰਾਨੀ ਨੂੰ ਉੱਥੇ ਮਤਲਬ ਇਹਦੀ ਸੀਪ ਲਾਉਣੀ ਆ ਜਾਂ ਇਹਨੂੰ ਉੱਥੋਂ ਹਰਾਉਣਾ, ਤੇ ਇਹ ਕਾਂਗਰਸ ਨੇ ਕੀ ਐਰਕਾਂ ਇਹ ਗੇਮ ਖੇਡੀ ਆ?
ਵੇਖੋ, ਗੇਮ ਉਹਨਾਂ ਦੀ ਐਕਚੁਅਲੀ ਜਦੋਂ ਪੱਖੋਕੇ ਜੀ, ਰਾਏ ਬਰੇਲੀ ਤੋਂ ਸੋਨੀਆ ਗਾਂਧੀ ਜੀ ਨੇ ਐਤਕੀ ਆਪਣਾ ਚੋਣ ਲੜਨ ਤੋਂ ਮਨਾ ਕਰਤਾ, ਕਾਰਨ ਉਹਨਾਂ ਸਿਹਤ ਦੱਸਿਆ ਤੇ ਉਹਨਾਂ ਨੂੰ ਮੈਂਬਰ ਰਾਜ ਸਭਾ ਵਾਸਤੇ ਜਿਹੜਾ ਉਹ ਫਿਰ ਹਨਾ ਬਣਾਇਆ ਉਹਨਾਂ ਰਾਜਸਥਾਨ ਤੋਂ। ਤੇ ਉਸ ਤੋਂ ਬਾਅਦ ਕਿਆਸ ਲੱਗਣ ਲੱਗੇ ਸੀ ਕਿ ਸ਼ਾਇਦ ਜਿਹੜੇ ਰਾਹੁਲ ਗਾਂਧੀ ਨੇ ਜਾਂ ਪ੍ਰਿਯੰਕਾ ਗਾਂਧੀ ਜਿਹੜੇ ਉਹ ਅਮੇਠੀ ਅਤੇ ਉੱਥੋਂ ਜਿਹੜੇ ਰਾਏਬਰੇਲੀ ਤੋਂ ਚੋਣ ਲੜਨਗੇ। ਇਹ ਪਰਿਵਾਰ ਦੀਆਂ ਦੋਵੇਂ ਪਰਿਵਾਰਕ ਸੀਟਾਂ ਨੇ, ਪਰੰਪਰਾਗਤ ਜਿਹੜੀਆਂ ਸੀਟਾਂ ਨੇ, ਤੇ ਇੱਥੋਂ ਇਹ ਚੋਣ ਲੜਨਗੇ। ਲੇਕਿਨ ਐਂਡ ਤੱਕ ਵੇਖੋ, ਸੋਸ਼ਲ ਮੀਡੀਆ ਦੇ ਬੜੇ ਬੜੇ ਦਿੱਗਜ, ਦੂਜੇ ਗੋਦੀ ਮੀਡੀਆ, ਸਾਰਾ ਮੀਡੀਆ ਲੱਗਾ ਰਿਹਾ। ਕਾਗਜ਼ ਭਰਨ ਵੇਲੇ ਤੱਕ ਅਮੇਠੀ ਤੋਂ ਇਹ ਚੱਲਦਾ ਰਿਹਾ ਵੀ ਅੱਜ ਬਾਰਾਂ ਵਜੇ ਕਾਗਜ਼ ਫਾਈਨਲ ਹੋ ਗਏ ਆ, ਰਾਹੁਲ ਜੀ ਨੇ ਸਾਈਨ ਕਰਤੇ ਆ, ਸਭ ਕੁਝ ਹੋ ਗਿਆ ਤੇ ਰਾਹੁਲ ਅਮੇਠੀ ਤੋਂ ਲੜ ਰਹੇ ਨੇ। ਲੋਕਾਂ ਨੇ ਸ਼ਰਤਾਂ ਲਾ ਲਈਆਂ। ਇੱਕ ਬੰਦੇ ਨੇ ਸਾਡੇ ਉੱਥੇ, ਤੁਹਾਡੇ ਵੀ ਉੱਥੇ ਸਬੰਧ ਨੇ ਪੁਰਾਣੇ ਹਨਾ, ਉੱਥੇ ਬੰਦੇ ਨੇ ਦੱਸਿਆ ਵੀ ਆਪਾਂ ਪੌਣੇ ਤਿੰਨ ਲੱਖ ਦੀ ਸ਼ਰਤ ਲਾ ਲਈ ਉਹਨੇ ਵੀ ਇਹ ਬਣਦੇ ਆ ਕਿ ਨਹੀਂ ਬਣਦੇ ਜੀ।
ਜੀ ਜੀ ਓਕੇ,
ਤੇ ਉਹ ਕਹਿੰਦੇ ਵੀ ਖਲੋਂਦਾ ਕੌਣ ਆ? ਉਹ ਕਹਿੰਦਾ ਜੀ ਰਾਹੁਲ ਗਾਂਧੀ ਪੱਕਾ ਡਨ ਹੋ ਗਿਆ ਜੀ, ਮੈਂ ਸਾਈਨ ਕਰਦੇ ਵੇਖ ਕੇ ਆਇਆ ਵਾਂ।
ਹੂੰ ਠੀਕ,
ਤੇ ਉਹਨੇ ਪੌਣੇ ਤਿੰਨ ਲੱਖ ਦੀ ਸ਼ਰਤ ਲਾ ਲਈ ਤੇ ਜਦੋਂ ਕਾਗਜ਼ ਲਾਸਟ ਦਿਨ ਭਰਨ ਦੀ ਵਾਰੀ ਆਈ ਤੇ ਉਦੋਂ ਵੇਖਿਆ ਤੇ ਰਾਹੁਲ ਗਾਂਧੀ ਹੋਰਾਂ ਕਾਗਜ਼ ਨਹੀਂ ਦਿੱਤੇ।
ਤੇ ਸਭ ਤੋਂ ਵੱਡਾ ਝਟਕਾ ਜਾਂ ਅਚੰਭੇ ਵਾਲੀ ਗੱਲ ਕਰਦੇ ਹਾਂ, ਕਾਂਗਰਸ ਨੇ ਉੱਥੋਂ ਉਸ ਬੰਦੇ ਨੂੰ, ਉਸ ਨੇਤਾ ਨੂੰ ਉਤਾਰਿਆ ਜਿਹੜਾ ਕਦੇ ਸੰਜੇ ਗਾਂਧੀ ਜਾਂ ਰਾਜੀਵ ਗਾਂਧੀ ਨੂੰ ਅਮੇਠੀ ਤੇ ਉੱਥੇ ਰਾਏਬਰੇਲੀ ਲੈ ਕੇ ਗਿਆ ਸੀ ਤੇ ਉੱਥੇ ਸਾਰੀਆਂ ਇਹ ਚੋਣਾਂ ਇੱਕ ਇਹੋ ਹੀ ਸੂਤਰਧਾਰ ਰਿਹਾ, ਇਹ ਲੜਾਉਂਦਾ ਸੀ, ਆਪ ਨਹੀਂ ਸੀ ਲੜਦਾ। ਇਹਨੂੰ ਅਸਿਸਟੈਂਟ ਵੀ ਕਿਹਾ ਜਾ ਸਕਦਾ, ਇਸ ਨੂੰ ਪੀਏ ਵੀ ਕਿਹਾ ਜਾ ਸਕਦਾ ਹੈ ਨਾ। ਇਹ ਕਿਸ਼ੋਰੀ ਲਾਲ ਸ਼ਰਮਾ, ਉਹਨਾਂ ਦੀ ਕਿਸਮਤ ਚਮਕੀ ਤੇ ਉਹਨਾਂ ਨੂੰ ਉਹਨਾਂ ਨੇ ਕਾਗਜ਼ ਭਰਾ ਦਿੱਤੇ ਤੇ ਜਿਹੜਾ ਉਹ ਪੌਣੇ ਤਿੰਨ ਲੱਖ ਵਾਲਾ ਸੀ ਉਹ ਸ਼ਰਤ ਹਾਰ ਗਿਆ ਤੇ ਉਹ ਹਾਰ ਹੀ ਜਾਣਾ ਸੀ ਜਦੋਂ ਉਹਨਾਂ ਅਮੇਠੀ ਤੋਂ ਖਲੋਤੇ ਨਹੀਂ।
ਜੀ ਜੀ ਬਿਲਕੁਲ ਠੀਕ।
ਮੀਡੀਆ ਵੀ ਸਾਰਾ ਹੱਕਾ ਬੱਕਾ ਰਹਿ ਗਿਆ, ਸਭ ਦੀਆਂ ਕਿਆਸ ਅਰਾਈਆਂ ਜਿਹੜੀਆਂ ਉਹ ਢੱਠੇ ਖੂਹ 'ਚ ਪੈ ਗਈਆਂ ਵੀ ਬਣਿਆ ਕੀ ਹੈ। ਤੇ ਉਹਨਾਂ ਨੇ ਵੇਖੋ ਆਪਣੀ ਸਟ੍ਰੈਟਜੀ ਉਹਨਾਂ ਕੀਤੀ ਕਿ ਮਾਤਾ ਵਾਲੀ ਜਿਹੜੀ ਸੋਨੀਆ ਗਾਂਧੀ ਜੀ ਵਾਲੀ ਸੀਟ ਸੀ, ਉਹਨਾਂ ਕਿਹਾ ਵੀ ਉੱਥੇ ਜ਼ਿਆਦਾ ਪਕੜ ਹੈ, ਇੱਕ ਤਾਂ ਉੱਥੇ ਉਮੀਦਵਾਰ ਅੱਗੇ ਮਜ਼ਬੂਤ ਨਹੀਂ ਗਾ ਤੇ ਉੱਥੋਂ ਹੀ ਜਿਹੜਾ ਪਰੰਪਰਾਗਤ ਜਿਹੜੀ ਸੀਟ ਹੈ ਉਹਨੂੰ ਅੱਗੇ ਵਧਾਇਆ ਜਾਏ।
ਬਿਲਕੁਲ ਠੀਕ ਹੈ। ਤੁਸੀਂ ਸੈਂਡੀ ਗਿੱਲ ਜੀ ਬਹੁਤ ਵਧੀਆ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੇ ਕਰ ਰਹੇ ਹੋ, ਪਰ ਹੁਣ ਇਹ ਦੱਸੋ ਵੀ ਕੀ ਲੱਗਦਾ ਕਿ ਕਿਸ਼ੋਰੀ ਲਾਲ ਸ਼ਰਮਾ 'ਚ ਇਹ ਦਮ ਹੈਗਾ ਕਿ ਉਹ ਸਿਮਰਤੀ ਇਰਾਨੀ ਨੂੰ ਹਰਾ ਦੂਗਾ, ਕਿ ਜਾਂ ਬਸ ਇੱਕ ਫਾਰਮੈਲਿਟੀ ਕਰਕੇ ਤੇ ਸਾਈਡ ਤੇ ਹੋ ਗਈ ਹੈ ਕਾਂਗਰਸ?
ਨਹੀਂ, ਪਹਿਲਾਂ ਵੇਖੋ ਇਹ ਤੁਹਾਡਾ ਬੜਾ ਵਾਜਬ ਜਿਹਾ ਸਵਾਲ ਆ, ਦਰਸ਼ਕ ਵੀ ਚਾਹਣਗੇ ਜ਼ਰੂਰ ਜਾਣਨਾ।
ਜੀ
ਪਿਆਰੇ ਦਰਸ਼ਕੋ, ਮੈਂ ਦੱਸਣਾ ਚਾਹਾਂਗਾ ਕਿ ਪਹਿਲਾਂ ਜਦੋਂ ਸ਼ੁਰੂਆਤ 'ਚ ਉਹਨਾਂ ਕਾਗਜ਼ ਭਰੇ ਨੇ ਤੇ ਬਹੁਤ ਸਾਰਾ ਮੀਡੀਆ ਦਾ ਵੱਡਾ ਹਿੱਸਾ, ਚਲੋ ਗੋਦੀ ਮੀਡੀਆ ਦੀ ਤਾਂ ਆਪਾਂ ਗੱਲ ਹੀ ਨਾ ਕਰਦੇ, ਉਹ ਤੇ ਭੜਵੇ ਨੇ, ਭੜਵਿਆਂ ਦੀ ਤੇ ਗੱਲ ਕਿਤੇ ਕਰਨੀ ਨਹੀਂ ਚਾਹੀਦੀ ਹੈ ਨਾ, ਉਹ ਤੇ ਇੱਕ ਤਰਫਾ ਹੀ ਚੱਲ ਰਹੇ ਨੇ, ਉਹਨਾਂ ਤੇ ਅੱਖਾਂ ਬੰਦ ਕੀਤੀਆਂ ਨੇ ਤੇ ਉਹ ਥੱਲੇ ਲੱਗ ਗਏ ਨੇ, ਉਹ ਤੇ ਚਾਟੂਕਾਰਤਾ ਦੀਆਂ ਹੱਦਾਂ ਜਿਹੜੀਆਂ ਸੀਮਾ ਤੋੜ ਦਿੱਤੀਆਂ ਨੇ ਉਹਨਾਂ।
ਹੂੰ ਜੀ ਠੀਕ।
ਉੱਥੇ ਗੱਲ ਸੀਗੀ ਵੀ ਇਹ ਜਦੋਂ ਕਿਸ਼ੋਰੀ ਲਾਲ ਸ਼ਰਮਾ ਖਲੋ ਗਏ ਨੇ ਤੇ ਇਹ ਬੰਦੇ ਭਲੇ ਮਾਨਸ ਨੇ, ਦਿੱਗਜ ਨੇ, ਚਲੋ ਪੁਰਾਣੇ, ਲੇਕਿਨ ਇਹ ਸੀਗਾ ਉੱਥੇ ਵੀ ਇਹਨਾਂ ਨੇ ਹਾਰ ਜਾਣਾ, ਸਮ੍ਰਿਤੀ ਇਰਾਨੀ ਸਾਹਮਣੇ ਇਹਨਾਂ ਦਾ ਪਾਣੀ ਨਹੀਂ ਭਰਿਆ ਜਾਣਾ ਕਿਉਂਕਿ ਇਹ ਉਹਦੇ ਅੱਗੇ ਧਾਕੜ ਆਗੂ ਨਹੀਂ। ਹੁਣ ਜਦੋਂ ਇੰਨੀ ਪਾਵਰ, ਇੰਨੀ ਤਾਕਤ ਆ ਜਾਂਦੀ ਹੈ ਤੇ ਗੁਮਾਨ ਵੀ ਜਿਹੜਾ ਉਹ ਆ ਜਾਂਦਾ, ਠੀਕ ਹੈ।
ਨੈਚੁਰਲੀ।
ਇਹਦੇ ਵਿੱਚ ਹੀ ਇਸੇ ਅਵਧ ਵਿੱਚ ਉਹਨਾਂ 'ਤੇ ਗੁਮਾਨ ਆਇਆ ਤੇ ਉਹਨਾਂ ਦੇ ਵੇ ਆਫ ਟਾਕਿੰਗ, ਬੋਲੀ 'ਚ ਫਰਕ ਪੈ ਗਿਆ, ਲੋਕਾਂ ਨਾਲ ਮਿਲਣੀ 'ਚ ਫਰਕ ਪੈ ਗਿਆ, ਉਹ ਉੱਥੇ ਪੱਤਰਕਾਰਾਂ ਨਾਲ ਵੀ ਭੜਕੇ ਕਈ ਵਾਰੀ। ਅਤੇ ਦੂਜੀ ਗੱਲ ਇਹ ਹੋਈ ਉੱਥੋਂ ਜੀ ਉਹਨਾਂ ਨੇ ਹੌਲੀ ਹੌਲੀ ਆਪਣਾ ਜਿਹੜਾ ਕੇਡਰ ਸੀ ਨਾ ਭਾਜਪਾ ਦਾ, ਉਹ ਆਪਣੀ ਈਗੋ ਕਰਕੇ ਕਹਿੰਦੇ ਆ ਅਤੇ ਚਰਚਾ ਇਸ ਗੱਲ ਦੀ, ਕਥਿਤ ਚਰਚਾ ਵੀ ਉਹਨਾਂ ਨੇ ਉਹ ਜਿਹੜਾ ਸੀ ਕੇਡਰ ਨਾਰਾਜ਼ ਕਰ ਲਿਆ। ਇੱਕ ਉਹਨਾਂ ਦੇ ਪੀਏ ਨੇ, ਪੀਏ ਦਾ ਬਿਹੇਵੀਅਰ ਕਹਿੰਦੇ ਲੋਕਾਂ ਨਾਲ ਇੰਨਾ ਮਾੜਾ ਉੱਥੇ ਸਾਡੇ ਪੱਤਰਕਾਰ ਸੱਜਣ ਨੇ ਉਹ ਦੱਸਦੇ ਆ ਵੀ ਇੰਨਾ ਮਾੜਾ ਕਿ ਉਹਦੇ ਕਰਕੇ ਵੀ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ। ਅਤੇ ਉਹ ਜਿਹੜਾ ਆਪ ਬੰਦਾ ਜਿਹੜਾ ਪੀਏ ਗਲਤ ਬੋਲੇਗਾ ਉਹ ਫੀਡਬੈਕ ਫੀਡਬੈਕ ਵੀ ਮੰਤਰੀ ਨੂੰ ਜਾਂ ਨੇਤਾ ਆਪਣੇ ਨੂੰ ਗਲਤ ਦੇਗਾ, ਉਹਨੇ ਤਾਂ ਆਪਣਾ ਹੀ ਆਪਣੇ ਆਪ ਨੂੰ ਸੱਚਾ ਕਹਿਣਾ ਨਾ, ਉਹ ਬੇੜਾ ਗਰਕ ਕਰ ਰਿਹਾ।
ਹੂੰ ਹੂੰ ਬਿਲਕੁਲ।
ਇੱਕ ਸਭ ਤੋਂ ਵੱਡਾ ਉੱਥੇ ਪ੍ਰੋਬਲਮ ਹੋਈ ਹੈ ਕਿ ਉੱਥੇ ਇੱਕ ਸੰਜੇ ਸਿੰਘ ਸੀ ਜਿਹੜੇ ਕੇਂਦਰੀ ਮੰਤਰੀ ਰਹੇ ਨੇ ਸਾਬਕਾ ਤੇ ਰਾਜਾ ਨੇ ਉੱਥੋਂ ਦੇ, ਔਰ ਜਿਹੜਾ ਰਾਜਾ ਉਹ ਉਹਨਾਂ ਉਹੀ ਅਮੇਠੀ ਵਿੱਚ ਕਿਸੇ ਵੇਲੇ ਉਹ ਸੰਜੇ ਗਾਂਧੀ ਤੇ ਰਾਜੀਵ ਗਾਂਧੀ ਨੂੰ ਲਿਆਏ ਸਨ ਤੇ ਉਹ ਹੁਣ ਕਾਂਗ ਇਹ ਤੋਂ ਭਾਜਪਾ 'ਚ ਬਾਅਦ ਸ਼ਾਮਲ ਹੋ ਗਈ ਸੀ।
ਹੂੰ ਹੂੰ ਹੂੰ
ਉਹ ਖਫਾ ਹੋ ਗਏ ਨੇ ਇਹਦੇ ਨਾਲ ਤੇ ਇੱਥੋਂ ਤੱਕ ਖਫਾ ਹੋ ਗਏ ਨੇ ਕਿ ਸੂਤਰ ਸਾਡੇ ਦੱਸਦੇ ਨੇ ਅਹਿਮ ਜਿਹੜੇ ਬਹੁਤ ਜਿਹੜੇ ਅੰਦਰ ਦੀ ਗੱਲ ਦੱਸਦੇ ਨੇ, ਤੇ ਉਹ ਉੱਥੇ ਹਿਮਾਚਲ ਵਿੱਚ ਆਣ ਕੇ ਉੱਥੇ ਬੈਠੇ, ਠੰਡੀਆਂ ਪਹਾੜੀਆਂ 'ਚ ਬੈਠੇ, ਉੱਥੋਂ ਚਲੇ ਹੀ ਗਏ ਨੇ, ਉਹ ਹਲਕਾ ਹੀ ਕਵਿਟ ਕਰ ਗਏ ਨੇ।
ਹੂੰ ਅੱਛਾ।
ਤੇ ਜਦੋਂ ਐਡਾ ਵੱਡਾ ਬੰਦਾ ਹਲਕੇ 'ਚੋਂ ਚੱਲ ਜੇ, ਇਹ ਜਿਹੜੇ ਇੱਕ ਉੱਥੋਂ ਦੇ ਜਿਹੜੇ ਲੋਕਲ ਜਿੱਦਾਂ ਸੰਘ ਨਾਲ ਇਹ ਸਾਰੇ ਹਿੰਦੁਸਤਾਨ 'ਚ ਚਰਚਾ ਕਿ ਸੰਘ ਬਹੁਤਾ ਸਰਗਰਮੀ ਨਹੀਂ ਵਿਖਾ ਰਿਹਾ, ਉੱਥੇ ਵੀ ਸੰਘ ਦਾ ਇਹੋ ਹਾਲ ਮੰਨਿਆ ਜਾ ਰਿਹਾ।
ਹੂੰ
ਹੁਣ ਜਦੋਂ ਜਦੋਂ ਦਿਨ ਅੱਗੇ ਵਧਦੇ ਗਏ, ਕਿਸ਼ੋਰੀ ਲਾਲ ਸ਼ਰਮਾ ਹੋਰੀ ਪਿਕਚਰ 'ਚ ਆਉਂਦੇ ਗਏ, ਮੁਕਾਬਲੇ 'ਚ ਆਉਂਦੇ ਗਏ, ਤੇ ਇਸ ਟਾਈਮ ਉੱਥੇ ਬਹੁਤ ਜ਼ਿਆਦਾ ਕਾਂਟੇ ਦੀ ਟੱਕਰ ਹੋ ਗਈ।
ਅੱਛਾ।
ਤੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਕੁਝ ਵੀ ਹੋ ਸਕਦਾ ਹੈ। ਵੈਸੇ ਤੇ ਫਿਲਹਾਲ ਐਜ ਜਿਹੜਾ ਉਹ ਸੀਗਾ ਦੋ ਚਾਰ ਦਿਨ ਤੱਕ ਪਹਿਲਾਂ ਤੱਕ ਐਜ ਜਾ ਰਿਹਾ ਸੀ ਇਰਾਨੀ ਮੈਡਮ ਨੂੰ, ਤੇ ਲੇਕਿਨ ਹੁਣ ਉੱਥੇ ਬਿਲਕੁਲ ਬਰਾਬਰ ਤੇ ਲੈਣ ਦਾ, ਤੇ ਬਹੁਤ ਸਾਰੇ ਲੋਕ ਉੱਥੇ ਉੱਨੀ ਇੱਕੀ ਦਾ ਕੰਮ ਹੋ ਗਿਆ ਤੇ ਕਈ ਕਹਿਣ ਲੱਗ ਪਏ ਨਹੀਂ ਕਿਸ਼ੋਰੀ ਲਾਲ ਜਿੱਤੇਗਾ ਕਿਉਂਕਿ ਭਾਜਪਾ ਤੋਂ ਅਨਾਇਡ ਨੇ।
ਹੂੰ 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 ਹੂੰ
ਇੱਕ ਉੱਥੇ ਪ੍ਰਿਯੰਕਾ ਗਾਂਧੀ ਨੇ, ਇੱਕ ਇੱਕ ਰਾਹੁਲ ਗਾਂਧੀ ਨੇ, ਅਖਿਲੇਸ਼ ਸ਼ਰਮਾ ਜਾਦਵ ਨੇ, ਇਹਨਾਂ ਸਾਰਿਆਂ ਨੇ ਉੱਥੇ ਰੈਲੀਆਂ ਰੂਲੀਆਂ ਕੀਤੀਆਂ, ਰੋਡ ਸ਼ੋਅ ਕੀਤੇ ਨੇ ਤੇ ਕਾਫੀ ਲੋਕਾਂ ਨੇ ਉੱਥੋਂ ਉਹਨਾਂ ਨੂੰ ਪਿਆਰ ਦਿੱਤਾ।
ਹੂੰ
ਉਹਦੇ ਕਰਕੇ ਵੀ ਕਾਂਗਰਸ ਬੜੀ ਉਤਸ਼ਾਹਤ ਹੈ ਵੀ ਅਸੀਂ ਜਿੱਤਾਂਗੇ। ਬਾਕੀ ਕਾਂਟੇ ਦੀ ਟੱਕਰ ਆ, ਅੱਜ ਉਹਨਾਂ ਦੀ ਕਿਸਮਤ ਡੱਬਿਆਂ 'ਚ ਬੰਦ ਹੋ ਗਈ ਹੈ। ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ, ਚਾਰ ਤਰੀਕ ਨੂੰ ਜਿਹੜੇ ਜਦੋਂ ਅੰਦਾਜ਼ੇ ਲੱਗਣਗੇ ਤੇ ਜਾਂ ਸਾਹਮਣੇ ਸਭ ਕੁਝ ਆਏਗਾ, ਫਿਰ ਪਤਾ ਲੱਗੇਗਾ ਕਿ ਕਿਸ਼ੋਰੀ ਲਾਲ ਜੀ ਜਿੱਦਾਂ ਇਰਾਨੀ ਨੇ ਰਾਹੁਲ ਗਾਂਧੀ ਦੀ ਪਟਕਣੀ ਪਾਈ ਸੀ, ਬਾਜੀ ਲਵਾਈ ਸੀ, ਕੀ ਕਿਸ਼ੋਰੀ ਲਾਲ ਮੈਡਮ ਨੂੰ ਹਰਾ ਪਾਉਣਗੇ?
ਹੂੰ
ਬੜਾ ਦਿਲਚਸਪ ਮੁਕਾਬਲਾ, ਹਿੰਦੁਸਤਾਨ ਦੇ ਸਭ ਤੋਂ ਹਾਰਡ ਸੀਟਾਂ ਵਿੱਚ ਇਹ ਸ਼ੁਮਾਰ।
ਆ ਬਿਲਕੁਲ ਜੀ, ਸਾਡੀ ਨਜ਼ਰ ਲਗਾਤਾਰ ਬਣੀ ਰਹੇਗੀ ਔਰ ਇਸ ਸੀਟ ਦੇ ਉੱਤੇ ਕੀ ਪੋਜੀਸ਼ਨ ਬਣਦੀ ਹੈ, ਕੀ ਵਾਕਿਆ ਹੀ ਆਪਣੀ ਜਿੱਤ ਨੂੰ ਦੁਹਰਾ ਪਾਉਂਦੀ ਹੈ ਸਿਮਰਤੀ ਇਰਾਨੀ ਜੀ ਕਿ ਜਾਂ ਫਿਰ ਇਸ ਵਾਰ ਕਿਸ਼ੋਰੀ ਲਾਲ ਸ਼ਰਮਾ ਜੀ ਜੇਤੂ ਬਣ ਕੇ ਨਿਤਰਨਗੇ। ਬਾਕੀ ਸਮੇਂ ਦੇ ਨਾਲ ਸਾਰੇ ਸੱਚ ਸਾਹਮਣੇ ਆ ਜਾਂਦੇ ਨੇ। ਤੁਸੀਂ ਵੇਖਦੇ ਰਹਿਣਾ ਜੀ Vishav T V। ਧੰਨਵਾਦ ਜੀ।